ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਆਪਣੇ ਨਾਲ ਆਪਣਾ ਵਿੱਕੀ ਭਰਾ ਇੱਧਰ ਆਪਣੇ ਮਾਨਵ ਜਾਨ ਸ਼ਕਲ ਦਿਖਾਓ ਆਪਣੀ ਤੇ ਇੱਧਰ ਆਪਣਾ ਹੀ ਨਾਮ ਆ?
ਸਤਿ ਸ੍ਰੀ ਅਕਾਲ ਜੀ। ਤੋ ਅੱਜ ਕੀ ਬਣਾ ਰਹੇ ਹਾਂ ਅਸੀਂ
ਜਸ਼ਨ।
ਜਸ਼ਨ ਆ ਭਰਾ ਆਪਣਾ ਠੀਕ ਹੈ ਤੇ ਇੱਧਰ ਕੀ ਬਣਾ ਰਹੇ ਆ, ਇੱਧਰ ਦੇਖੋ ਰਾਤ ਨੂੰ ਪ੍ਰੋਗਰਾਮ ਚੱਲ ਰਿਹਾ ਸਾਡਾ
ਤੇ ਅੱਜ ਅਸੀਂ ਬਣਾ Chicken. Chicken dinner
chicken ਦਾ ਇੱਧਰ ਦੇਖੋ ਲੈਗ ਪੀਸ
ਤੇ ਸਾਡੇ ਮੇਡ ਲੱਗੇ ਹੋਏ ਨੇ, ਮਾਨਵ ਸਰ ਲੱਗੇ ਹੋਏ।
ਇੱਥੇ ਉਹ ਬਈ ਇੱਥੇ ਕੁਝ ਹੋਰ ਗੱਲ ਆ ਉਹਦੇ ਵਿੱਚ ਹੋਰ ਗੱਲ ਆ
ਇਦਾਂ ਇਦਾਂ ਹੀ ਚੱਲੇਗੀ ਵੀਡੀਓ ਇਹ ਯਾਰਾ ਦੋਸਤਾਂ ਵਾਲੀ ਗੱਲ ਹੈ ਇਹ ਮਾਨਵ ਮਾਨਵ ਸਾਰੇ ਯਾਰਾ ਦੋਸਤਾਂ ਦੀ ਚਿਕਨ ਬਣਾ ਰਹੇ ਨੇ ਤੇ ਇੱਧਰ ਦੇਖੋ
ਉਹ ਕੁੱਕਰ ਦਿਖਾਓ ਮਾੜਾ ਜਿਹਾ ਕੁੱਕਰ ਆ ਗਿਆ ਹੋ ਗਿਆ ਤੇਲ ਗਰਮ ਯੇ
chicken chicken ਬੇਬੀ ਠੀਕ ਹੈ
ਤੇ ਆ ਭਰਾ ਸਾਡੇ ਇਹਨਾਂ ਨਾਲ ਵੀ ਤੁਹਾਡਾ ਬਾ- ਬਾਅਦ ਚ ਕਰਾਵਾਂਗੇ ਹਲੇ ਕਾਲੀ ਆ ਸਾਨੂੰ
ਬਾਅਦ ਚ ਇੰਟਰਵਿਊ ਕਰਾਵਾਂਗੇ ਹਜੇ ਸਾਡਾ ਗੈਸ ਚੱਲ ਰਿਹਾ ਇੱਧਰ ਗਰੇਵੀ
ਹਲੇ ਭੁੱਖ ਲੱਗੀ ਹੋਈ ਆ ਭੁੱਖ ਲੱਗੀ ਹੋਈ ਹੈ
ਇੱਧਰ ਗਰੇਵੀ ਬਣ ਰਹੀ ਹੈ ਅਜੇ ਕਿੰਨਾ ਟਾਈਮ ਲੱਗੇਗਾ ਮਾਨਵ
मैम कितना टाइम लगेगा मैडम
15 ਤੋਂ 20 ਮਿੰਟ ਲੱਗੂਗੇ ਜੀ ਐਨ ਵਧੀਆ ਬਣੂਗਾ ਚੀਜ਼
15 ਤੋਂ ਜਲਦੀ ਬਣਾਓ ਜੀ ਭੁੱਖ ਭੁੱਖ ਲੱਗੀ ਹੈ ਜੀ ਭੁੱਖ ਲੱਗੀ ਹੈ ਜੀ ਸਾਨੂੰ
मुंदरों वाली मैडम कितना कितना टाइम लगेगा
ਗਰਮ ਹੋ ਗਿਆ ਨਾ
ਉਹ ਗਰਮ ਤਾਂ
ਅੱਧਾ ਘੰਟਾ ਹੋ ਗਿਆ ਗਰਮ
ओ भाई रोटी का क्या करना फिर
ਰੋਟੀ ਬਣਾਵਾਂਗੇ
बनानी है उरी ਲਿਆਓ ਫਿਰ ਆਟਾ ਲਿਆਓ
ਬਾਹਰੋਂ ਲੈ ਕੇ ਆਣੀ ਬਾਹਰੋਂ ਲੈ ਕੇ ਆਣੀ ਹੋਏ
ਬਾਹਰੋਂ ਹੀ ਲਿਆਉਂਦੇ ਆ ਮਾਰਨ ਨੂੰ ਖੇਜਣ
ਕਿ ਬਣਾ ਲਈਏ ਉਰੀ
ਚੱਲ ਆ ਤਾਂ ਬਣਾ ਫਿਰ ਦੇਖਦੇ ਆ ਟੈਨਸ਼ਨ
ਦੱਸ ਤੂੰ ਦੱਸ ਮੈਨੂੰ
ਚੌਲ ਬਣਾ ਲਈਏ
ਓਏ ਆਹ ਬਣਾ ਤੂੰ ਆਹ ਬਣਾ
ਕੁਛ ਨਹੀਂ ਪਤਾ ਬਾਈ ਮੈਨੂੰ ਰੋਟੀ ਨਾ ਆਉਂਦੀ ਹੈ ਨਾ ਆਪਾਂ ਨੂੰ ਪਤਾ ਵਾ
ਤੂੰ ਆਹ ਬਣਾ ਰੋਟੀ ਦਾ
ਨਮਕ ਮਿਰਚ ਚੈੱਕ ਕਰੋ ਨਾਲ
ਲਿਆ ਫਿਰ ਰੋਟੀ ਲਿਆ
ਦੇਖ ਲੈਂਦੇ ਆ ਆਪਾਂ ਲੈ ਓਏ ਆਪਾਂ ਲੈ ਆਵਾਂਗੇ ਯਾਰ ਆਹ ਤਾਂ ਬਣਾ ਦੇ ਇਹਨੂੰ
ਉਹ ਕਿੱਥੇ ਆ ਬਾਈ
ਅਸੀਂ ਤਾਂ ਬਣ ਜਾਣਾ ਧਰ ਦੇਣਾ ਆਪਾਂ ਨੇ ਰੋਟੀ ਫੜ ਲਿਆ ਬਸ ਫਿਰ ਗਰਮ ਗਰਮ
ਨਮਕ ਨਾਲ ਨੂੰ ਚੈੱਕ ਮਾਰ।
ਇਹ ਕਰ
ਵਿੱਚ ਹੀ ਆ ਨਾ ਨਮਕ ਨਮਕ
ਹਾਂ ਹਾਂ ਸਾਰਾ ਕੁਝ ਹੈ ਜੀ ਇਹ ਸਾਡਾ ਭਰਾ ਬਹੁਤ ਵਧੀਆ ਚਿਕਨ ਬਣਾਉਂਦਾ ਸਾਡਾ ਆ ਐਂਡ
ਇਹ ਲੱਗ ਗਿਆ ਤੜਕਾ
ਲੈ ਵੀ ਮਿੱਤਰਾ
ਐਂਡ ਗੱਲਬਾਤ ਲਾਉਂਦਾ ਚਿਕਨ ਦੀ ਇਹ ਸਾਡਾ ਭਰਾ
ਲਾ ਵੀ ਮਿੱਤਰਾ ਮਸਾਲਾ ਪੈ ਗਿਆ ਜੀ
ਤੁਹਾਡਾ ਕੁੱਤਾ ਦੇਖੀ ਕਿਵੇਂ
ਇਹ ਬੜਾ ਲੱਗ ਰਿਹਾ
ਇੱਧਰ ਦੇਖੋ ਜੀ ਸ- ਗਾਣੇ ਆ ਗਏ ਨੇ
ਇਹ ਹੰਝੂਆਂ ਦੀ ਚੜੀ ਫੁੱਟ ਗਈ ਉਹ ਜਦੋਂ ਯਾਦ ਸੱਜਣਾ ਵੇ ਤੇਰੀ ਆਈ ਹੰਝੂਆਂ ਦੀ ਝੜੀ ਫੁੱਟ ਗਈ ਉਹ ਹੰਝੂਆਂ ਦੀ ਚੜੀ ਫੁੱਟ
ਆਏ ਹਾਏ ਹਾਏ ਆਏ ਹਾਏ ਆਏ ਹਾਏ ਹਾਏ ਆਏ ਹਾਏ।
ਚਮਚ ਚਮਚ ਦੋ ਬਾਈ
ਗਈ ਵੇ।
ਆਏ ਹਾਏ ਹਾਏ ਐਂਡ ਗੱਲਬਾਤ ਮਾਹੌਲ ਪੂਰਾ ਬਣਦਾ ਜਾ ਰਿਹਾ ਹੈ ਗਾਣੇ ਗਾਣੀ ਹੋ ਰਿਹਾ ਕੰਮ ਆਏ ਹਾਏ ਹਜੇ ਆਪਣੇ ਭਰਾ ਦੀ ਵੀਡੀਓ ਆਏਗੀ ਤੁਸੀਂ ਦੇਖਿਓ ਅੱਗੇ ਆਪਣੇ ਕੋਲ ਪਾਈ ਨਹੀਂ ਗਈ ਥੋੜਾ ਜਿਹਾ ਬਿਜ਼ੀ ਆਪਾਂ ਚਿਕਨ ਖਾਣ ਦੇ ਵਿੱਚ
ਵਿੱਕੀ ਭਰਾ ਦੀ ਗੱਲ ਆਊਗੀ ਵੀਡੀਓ
ਕੱਲ ਆਏਗੀ ਵੀਡੀਓ ਦੇਖਿਓ ਤੁਸੀਂ
ਮੈਂ ਤਾਂ ਸਨੈਪਚੈਟ 'ਤੇ ਵੀ ਕਹਿਤੇ ਕੁੜੀਆਂ ਨੂੰ ਕਹਿੰਦੀ ਅੱਛਾ ਕਹਿੰਦੀ ਆ, ਮੈਨੂੰ ਲਿੰਕ ਸੈਂਡ ਕਰ ਦਿਓ ਮੈਂ ਕੋਈ ਨਹੀਂ ਆ ਦੇਖ ਦਿਖਾਵਾਂ ਤੈਨੂੰ
ਵੀਡੀਓ ਇੱਧਰ ਦੇਖੋ ਕਿੰਨੀਆਂ ਕੁੜੀਆਂ ਨਾਲ ਗੱਲ ਚੱਲ ਰਹੀ ਹੈ ਇਹਦੀ
ਬਾਬੇ ਹਾਲੇ ਨਾ ਗਏ ਯਾਰ ਇਹ ਤਾਂ ਬਣਦਾ ਕੰਮ ਵਿਗਾੜ ਰਿਹਾ ਪਹਿਲਾਂ ਹੀ
ਬਾਅਦ ਚ ਪਾਣਾ ਕਹਿੰਦਾ ਅੰਕਲ ਮੈਂ ਕਹਿੰਦੀ ਯਾਰ ਦੋਸਤਾਂ ਵਾਲੀ ਗੱਲ ਆ ਕਹਿੰਦਾ ਕਹਿੰਦਾ ਅੰਕਲ ਵੀ ਕਹਿੰਦੇ ਆ ਵੀ ਫੋਨ ਫੋਨ ਕਿੰਨੇ ਕਾ ਆਏ ਆ ਮੈਂ ਕਿਹਾ ਯਾਰੀ ਦੋਸਤੀ ਵਾਲੀ ਗੱਲ ਆ ਸਾਰੀ
ਦੇਖ ਲੈ
ਅੰਕਲ ਦਾ ਆਪ ਅੰਕਲ ਨੇ ਤਾਂ ਅਸੀਂ ਆਪ ਨੰਬਰ ਪਾਇਆ ਹੋਇਆ ਨੰਬਰ ਪਾਇਆ ਸੀ
ਉਹ ਸਾਡਾ ਬਾਪੂ ਹਾਂ
ਅੰਕਲ ਸਾਹਿਬ ਅੰਕਲ ਸਾਹਿਬ ਕਹਿੰਦੇ ਕਿ WhatsApp ਤੇ ਮੈਸੇਜ ਪਵਾ ਰਿਹਾ।
ਗਾਣੇ ਗੁਣੇ ਲਾ ਲਾ ਗਾਣੇ ਗੁਣੇ ਲਾ ਲਾ।
ਹੈ? ਗਾਣੇ ਲਾ ਦਿੰਨੇ ਆ।
'ਚ ਜਿੱਥੋਂ ਆਪਾਂ ਪੇਸ਼ੈਂਟ ਲੈ ਕੇ ਆਉਂਦੇ ਹਾਂ ਹੋਸਪਿਟਲ ਤੋਂ ਅੱਗੇ ਟ੍ਰਾਂਸਫਰ ਕਰਨਾ ਹੁੰਦਾ ਸਿਵਲ ਸ਼ਿਫਟ ਇੱਥੇ ਉੱਥੋਂ ਡਾਕਟਰ ਆਉਂਦਾ ਗੈਲ ਨਰਸਿੰਗ ਸਟਾਫ ਹੁੰਦਾ ਅਤੇ ਡਰਾਈਵਰ ਦੇ ਨਾਲ ਡਰਾਈਵਰ ਹੈ ਇੱਕ ਹੈਲਪਰ ਹੈ। ਠੀਕ ਹੈ ਜੀ। ਐਂਬੂਲੈਂਸ 'ਚ ਤਿੰਨ ਪੰਜ सुविधाएं होती हैं। ਐਂਬੂ।
ਕਿਆ ਬੇਸ਼ੱਕ ਬਣਿਆ ਨਹੀਂ
ਹੁਣ ਕਾਹਦਾ ਸ਼ੌਂਕ ਹੈ ਦੱਸੀ?
ਮੈਂ ਤਾਂ ਦੱਸਿਆ ਸੰਧੂ ਨੂੰ ਮੈਂ ਰਾਤ ਯਾਰ ਮੈਨੂੰ ਕਹਿੰਦੇ ਬੱਕਰਾ ਬਣਿਆ ਚੱਲ ਚੱਲੀਏ ਹੈ
ਹਾਂ ਬਣਿਆ ਮਟਰ ਪਨੀਰ ਕਹਿੰਦਾ।
ਮੈਂ ਹੱਥ ਉੱਤ ਧੋ ਕੇ
ਮੈਂ ਇਹਨੂੰ ਤਾਂ ਹੀ ਜਦੋਂ ਤੁਹਾਡਾ ਫੋਨ ਨਹੀਂ ਆਇਆ ਮੈਂ ਤੈਨੂੰ ਦੁਬਾਰਾ ਦੁਬਾਰਾ ਫੋਨ ਲਾ ਕੇ ਪੁੱਛਿਆ ਮੈਂ ਕਿਹਾ ਆ ਰਿਹਾ ਮੈਂ ਕਿਹਾ ਸ਼ਾਇਦ ਮਜ਼ਾਕ ਹੀ ਕਰ ਰਿਹਾ ਹੋਵੇ।
ਕੌਣ
ਮੈਨੂੰ ਫੋਨ ਆਇਆ ਬਾਪੂ ਕਹਿੰਦਾ ਕਹਿੰਦਾ ਪੈਸੇ ਲੈ ਪੈਸੇ ਦੇ। ਮੈਂ 500 ਰੁਪਏ ਦੇ ਆਇਆ ਘਰੇ। ਕਹਿੰਦਾ ਬੱਕਰਾ ਲੈ ਕੇ ਆਉਣਾ ਕਹਿੰਦਾ 500 ਕਹਿੰਦਾ 650 ਦਾ। ਮੈਂ ਕਿਹਾ ਚੱਲ ਠੀਕ ਆ ਮੈਂ 650 ਦੇ ਤੇ ਮੈਂ ਘਰੇ ਗਿਆ ਬੱਕਰਾ ਬਣਿਆ ਨਹੀਂ। ਮੈਂ ਕਿਹਾ ਤੇਰੇ ਪੈਸੇ ਵੀ ਲੈ ਲਏ ਬੱਕਰਾ ਵੀ ਨਹੀਂ ਬਣਿਆ। ਵਿੱਕੀ ਮੇਰਾ ਮੂੰਹ ਦੇਖੇ ਮੈਂ ਵਿੱਕੀ ਦਾ ਮੂੰਹ ਦੇਖਾ।
ਮੈਂ ਮੈਂ ਬੜਾ ਨਹੀਂ ਮੈਂ ਬੜਾ ਸਵਾਦ ਨਾਲ ਮੂੰਹ ਬਣਾ ਰਿਹਾ। ਮੈਂ ਕਿਹਾ ਬਹੁਤ ਟਾਈਮ ਹੋ ਗਿਆ ਮਾਰੋ ਯਾਰ ਖਾਏ ਨੂੰ। ਮੈਂ ਕਿਹਾ ਚੱਲ ਯਾਰ ਖਾਂਦੇ ਯਾਰ।
ਇਹ ਤਾਂ ਇਹ ਤਾਂ ਨਾਨ ਵੈਜ ਖਾਂਦਾ ਨਹੀਂ ਤੂੰ ਤਾਂ ਨਹੀਂ ਖਾਂਦਾ ਨਾਨ ਵੈਜ ਨਾ?
ਮੈਂ ਖਾਂਦਾ ਬਈ ਨਾ ਮੈਂ ਖਾਂਦਾ ਨਹੀਂ
ਨਹੀਂ ਖਾਂਦਾ ਨਾ ਤੂੰ? ਨਹੀਂ ਖਾਂਦਾ ਨਹੀਂ ਨਾਨ ਵੈਜ ਇਹ ਤਾਂ ਸਿਰਫ ਬਣਾ ਕੇ ਦੇ
ਮੈਂ
ਇਹਦੀ ਸ਼ਕਲ ਤੋਂ ਹੀ
ਦਿੰਦਾ।
ਦੇਖਦਾ
ਪਤਾ ਲੱਗਦਾ ਵੀ ਇਹ ਨਹੀਂ ਖਾਂਦਾ।
ਇਹ ਬਣਾ ਬਣਾ ਦਿੰਦਾ ਬਸ ਇਹਦਾ।
ਮੈਂ ਗਰਮ ਮਸਾਲਾ ਨਾ।
ਪਤਾ ਨਹੀਂ ਕਿਹੜਾ ਮਸਾਲਾ ਯਾਰ।
ਪਾ ਦੇ ਪਾ ਦੇ।
ਦੇਖ ਲੈ ਯਾਰ ਮੈਨੂੰ
ਆਓ ਆਓ।
ਦਿਖਾਈ
ਸੁੰਘ ਕੇ ਦੇਖ ਲੈ।
ਹਾਂ ਮੈਗੀ ਮਸਾਲਾ ਹਾਂ।
ਚੱਲ ਬਸ ਚੱਲਣ ਦੇ
ਮੈਗੀ ਮਸਾਲਾ। ਹੈ?
ਜਿੰਨੇ ਮਰਜ਼ੀ ਮਸਾਲੇ ਚੱਲਣ ਦੇ।
ਚੱਲਣ ਦੇ ਚੱਲਣ ਦੇ।
ਕੌਫੀ ਵੀ ਪਾ ਦੇ ਫਿਰ।
ਚੱਲਣ ਦੇ।
ਉਹ ਬਾਈ ਮੈਗੀ ਮੈਂ ਕੌਫੀ ਪਾ ਕੇ ਖਾਈ ਕਿਤੇ ਨੇ ਹਾਂ ਵਧੀਆ ਬਣਦੀ ਆ।
ਤੂੰ ਖਾਈ ਆ। ਹੈਂ? ਕਿਸੇ ਦਿਨ ਉਹ ਵੀ ਖਵਾ ਦਿਓ। ਕਿਸੇ ਦਿਨ ਉਹ ਵੀ ਖਵਾ ਦਿਓ।
ਮਿਰਚ ਕਿੱਦਾਂ ਦੀ ਹੈ ਬਾਈ ਇਹ? ਤੇਜ਼ ਆ ਕਿ ਘੱਟ?
ਲਓ ਜੀ ਚਿਕਨ ਬਣਦਾ ਸਾਡਾ।
ਹਰ ਵੀਰ ਵੀ ਬੰਦਾ ਵਧੀਆ ਸੀ ਯਾਰ।
ਬੰਦੇ ਸਾਰੇ ਵਧੀਆ ਅਸੀਂ ਮਾੜੇ।
ਬਹੁਤ ਮਾੜੇ ਆ। ਮਾੜੇ ਨਹੀਂ ਬਹੁਤ ਮਾੜੇ ਆ।
ਅਸੀਂ ਮਾੜੇ ਅਸੀਂ ਸਾਰੇ ਮਾੜੇ। ਸਭ ਤੋਂ ਜ਼ਿਆਦਾ ਮਾੜਾ ਇਹ ਬੰਦਾ ਨੱਤੀਆਂ ਵਾਲਾ ਜਿਹਦੇ ਕੰਨਾਂ 'ਚ ਨੱਤੀਆਂ ਪਾਈਆਂ ਬਾਕੀ ਤੁਸੀਂ ਆਪ ਬੋਲ ਸਕਦੇ ਜੇ ਨਾ।
ਮੁੱਛਾਂ ਵਾਲੀਆਂ।
ਨੱਤੀਆਂ ਕੰਨੀ ਨੱਤੀਆਂ ਗਾਣਾ ਸੁਣਾ ਕੋਈ ਘੈਂਟ ਜਿਹਾ ਇਹਦੇ ਤੇ।
ਚੱਲ
ਮੈਂ ਤਾਂ ਵੀਰੇ ਇੰਨਾ ਮਾੜਾ ਇੰਨਾ ਮਾੜਾ। ਮੈਂ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਕਿੰਨਾ ਕੁ ਮਾੜਾ।
ਕਿੰਨਾ ਕੁ ਮਾੜਾ।
ਸਾਰੇ ਚੰਗੇ ਤੋਂ ਚੰਗੇ ਕੰਮ ਗੰਦੇ ਤੋਂ ਗੰਦੇ ਕੰਮ ਮੇਰੇ ਕੋਲ ਆ।
ਆਏ ਹਾਏ ਹਾਏ।
ਰਾਂਝੇ ਵਰਗੇ ਇਸ਼ਕ ਦੇ ਰੋਗੀ ਕੰਨ
ਆਏ ਹਾਏ।
ਅੰਨ ਪਰਵਾ
ਫੜਵਾ ਕੇ ਬਣਦੇ ਜੋਗੀ।
ਆਏ ਹਾਏ।
ਆਹ ਹੋਇਆ ਸੀ ਬਾਈ ਕਿਸੇ ਟਾਈਮ ਮੈਨੂੰ ਵੀ ਹੋਇਆ ਸੀ।
ਗੁਰੂ ਮਾਤਾ ਸਾਰਿਆਂ ਨੂੰ ਹੁੰਦਾ। ਨਹੀਂ ਮਾਤਾ ਤੇ ਜਾ ਕੇ ਕੀ ਮੰਗਦਾ ਇਹਨੂੰ ਪੁੱਛੀ।
ਰੋਵਣ
ਕੁਝ ਨਹੀਂ ਮੰਗਿਆ ਵੀਰੇ ਮੈਂ ਮਾਤਾ ਤੋਂ ਕੁਝ ਨਹੀਂ ਮੰਗਿਆ।
ਦੱਸੀ। ਪੁਰਾਣੀ ਵੀਡੀਓ ਪੁਰਾਣੀ ਵੀਡੀਓ 'ਤੇ ਜਾ ਕੇ ਵੇਖ ਸਕਦੇ ਆ ਜਿਹਨੇ ਨਹੀਂ ਦੇਖੀ। ਕੀ ਮੰਗ ਕੇ ਆਂਦਾ ਜਾ ਕੇ।
ਉਹ ਆ ਕੰਮਾਂ ਤੋਂ ਬਚਣ ਲਈ ਮੰਗਦਾ ਮੈਂ।
ਹੁਣੇ ਹੁਣੇ ਤਾਂ ਕਹਿ ਰਿਹਾ ਸੀਗਾ ਮੈਂ ਤਾਂ ਆਪਦੀ ਘਰ ਦੀ ਨੂੰ ਬਣਾ ਕੇ ਖਵਾਊਂਗਾ ਏਦਾਂ ਕਰੂ ਹੁਣ ਕਹਿੰਦਾ ਬਚਨ ਲਈ ਬਣਾ ਰਿਹਾ। ਸਭ ਸਮਝ ਆ ਰਿਹਾ ਹੈ।
ਬਲੌਗ ਆ ਬਲੌਗ 'ਚ ਸਭ ਕੁਝ ਚੱਲਦਾ ਵੀਰੇ।
ਹਾਏ ਹਾਏ ਹਾਏ।
ਬਲੌਗ ਚੱਲਦਾ ਹੀ ਤਾਂ ਵਾ।
ਹਾਏ ਹਾਏ।
ਪਸੀਨੋ ਪਸੀਨੇ ਹੋ ਗਏ।
ਰੋਵਣ ਅੱਖੀਆਂ।
ਹਾਏ ਹਾਏ।
ਲੋਕੀ ਹੱਸਦੇ ਰੋਵਣ ਅੱਖੀਆਂ।
ਆਜੋ ਬਾਈ ਆਜੋ ਆਜੋ। ਆਪਣੇ ਗਲਾਸੀ ਆ
ਲੱਖ ਵਾਰੀ ਜੇ ਕਰੋ ਦੁਆ ਇੱਕ ਵਾਰ ਨਾ ਵਿਛੜੇ।
ਕਿਸੇ ਦਾ ਯਾਰ
ਕਿਸੇ
ਕਿਸੇ
ਨਾ
ਦਾ
ਦਾ ਯਾਰ
ਵਿਛੜੇ।
ਯਾਰ ਨਾ ਵਿਛੜੇ ਕਿਸੇ ਦਾ ਯਾਰ ਨਾ ਵਿਛੜੇ।
ਨਾ
ਹਾਏ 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 ਕੀ ਬਾਤ ਹੈ। ਮਹਿਫਲਾਂ ਚੱਲ ਰਹੀਆਂ ਨਜ਼ਾਰੇ ਆ ਰਹੇ ਆ।
ਦਰਦ ਆ ਰਿਹਾ ਦਿਲ 'ਚ ਦਰਦ ਆ ਬਾਈ ਜੀ।
ਦਰਦ ਨਹੀਂ ਵੀਰੇ ਆ ਖੁੱਲ੍ਹ ਕੇ ਨਹੀਂ ਗਾਣਾ ਦੇ
ਤਾਂ ਹੀ ਤਾਂ ਤੇਰਾ ਦਰਦ ਦਿਖ ਰਿਹਾ ਮੈਨੂੰ
ਹਜੇ ਇੱਕ ਅੱਧਾ ਜਾਊਗਾ ਅੰਦਰ ਪੈਗ ਪੁੱਗ ਦਰਦ ਬਾਹਰ ਆਊਗਾ।
ਫਿਰ ਤਾਂ ਜ਼ਿਆਦਾ ਆਇਆ ਮਾਨਵ
ਦਰਦ ਦਰਦ ਬਾਹਰ ਆਏਗਾ।
ਓਹ, ਕਿਹੜਾ ਗਾਣਾ ਗਾਣਾ ਗਾਣਾ
ਉਹ ਗਾਣਾ ਆਪਣੇ ਗਾਣਾ ਹਾਂ। ਜਿਹਦੇ ਦਿਲ ਵਿੱਚ ਆ ਕੋਈ ਸ਼ੱਕ ਕੱਢ ਲੈ ਸ਼ੱਕ ਕੱਢ ਲੈ
ਜਦ ਜਿੱਥੇ ਮਰਜ਼ੀ ਬੇਸ਼ੱਕ ਕੱਢ ਲੈ। ਆਏ ਹਾਏ ਹਾਏ ਕੀ ਬਾਤ ਹੈ।
ਹੋਟਲ ਵਿੱਚ ਹੀ ਕੱਢਾਂਗੇ ਅਗਲੇ ਹਫ਼ਤੇ ਤੇ ਹੁਣ ਬਾਹਰ ਨੂੰ ਬਸ ਪਿੰਪਲ ਲੱਗਣ ਨੂੰ ਥੋੜਾ ਜਿਹਾ
ਹਾਏ ਹਾਏ ਵਾਲ ਬਹੁਤ ਸੋਹਣੇ ਆ ਮਾਨਵ ਦੇ।
ਰੋਟੀ ਫੜ ਲਿਆ ਫਿਰ ਇੰਨੇ ਜਾ ਕੇ ਯਾਰ
ਮਾਨਵ ਸਾਡੇ ਦੇ ਵਾਲ ਬਹੁਤ ਸੋਹਣੇ ਆ। ਡੇਂਜਰਸ ਲੁੱਕ ਪੁਰਾਣੀ ਲੁੱਕ ਵਾਪਸ ਆਉਂਦੀ ਪਈ ਆ। ਉਹ ਜਿੱਦਾਂ ਸਿਮਰ ਦਰਾਏ ਦਾ ਗਾਣਾ ਨਹੀਂ ਹੋਏ ਪਹਿਲਾਂ ਵਾਲਾ
ਆਹ
ਹਾਂ
ਉਹ ਜਿਹੜੀ ਲੁੱਕ ਆ ਸਾਡੇ ਭਰਾ ਦੀ ਉਹ ਜਿਹੜੀ ਲੁੱਕ ਵਾਪਸ ਆ ਰਹੀ ਹੈ।
ਮਾਨਵ
ਪਹਿਲਾਂ ਪਹਿਲਾਂ ਵੀ ਤਾਂ ਰੱਖੇ ਸੀ ਮੈਂ।
ਹਾਂ ਹਾਂ ਉਹ ਜਿਹੜੀ ਲੁੱਕ ਘੈਂਟ ਲੱਗਦੇ ਆ ਯਾਰ।
ਰੋਟੀ ਲਿਆਓ ਫੜ ਕੇ
ਪਹਿਲਾਂ ਰੱਖੇ ਸੀ ਹੂੰ
ਘੈਂਟ ਲੱਗਦੇ ਰੋਟੀ ਬਣ ਜੇਗੀ ਯਾਰ।
ਰੋਟੀ ਲਿਆਓ ਫੜ ਕੇ ਉਹਨੇ ਟਾਈਮ ਲਾ ਦੇਣਾ ਬਣਾਣੇ ਨੂੰ ਵੀ।
ਚੱਲ ਚਲਾ ਚਲਾ। ਦੇਖ ਲੂੰਗੇ ਹੁਣ ਇਹਨੂੰ।
ਉਹ ਨਾ ਨਾ ਤੂੰ ਦੇਖ ਯਾਰ ਮੈਂ
ਮੈਂ ਤਾਂ ਕਹਿ ਰਿਹਾ ਤੁਹਾਨੂੰ ਵੀ ਕੋਕ ਨਾ ਪੀਓ।
ਹਨੇਰਾ ਹਨੇਰਾ ਹੋ ਗਿਆ ਤੇ ਅਸੀਂ ਜਾ ਰਹੇ ਹਾਂ ਰੋਟੀਆਂ ਲੈਣ ਠੀਕ ਹੈ?
ਰੋਟੀ ਲੈਣ।
ਨਾਲ ਸਾਡੇ ਵਿੱਕੀ ਭਰਾ ਜੀ। ਹਨੇਰਾ ਹਨੇਰਾ।
ਆਪਾਂ ਨਜ਼ਾਰੇ ਲਈ ਰਹੇ ਆ ਕਿਸੇ ਪਿੱਛੇ ਰੋਈਦਾ ਨਹੀਂ ਹੁਣ ਛੱਡ ਆ ਰੋ ਲੈ ਰੋ ਲੈ ਹੁਣ ਅਸੀਂ ਜਿੰਨਾ ਰੋਣਾ ਤਾਂ।
ਹਾਂ, ਨਜ਼ਾਰੇ ਲਿਆ ਕਰੋ, ਨਜ਼ਾਰੇ। ਯਾਰੀਆਂ ਹੋਣ ਨਾਲ ਯਾਰ ਯਾਰ ਇਦਾਂ ਦੇ ਦੱਸ ਕਿਹੜਾ ਰੋਜੂ ਯਾਰ ਦੱਸ।
ਹੁਣ ਉਹਦੇ ਪਿੱਛੇ ਰੋ ਲਿਆ ਜਿੰਨਾ ਰੋਣਾ ਤਾਂ ਹੁਣ ਨਹੀਂ ਦੱਸੂਗਾ ਤੁਹਾਨੂੰ ਦਿਲ ਦੀ ਗੱਲ ਵੀ ਕਿਤੇ ਨੇ ਇਕੱਲੇ ਬਹਿ ਗਏ
ਬਸ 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 ਹੁਣ ਤਾਂ ਨਜ਼ਾਰੇ ਲੈਂਦਾ ਸਾਡਾ ਭਰਾ। ਹਾਂ ਕਿਤੇ ਅਗਲੇ ਵਲੌਗ ਦੇ ਵਿੱਚ ਦੱਸੇਗਾ। ਅੱਜ ਥੋੜਾ ਜਿਹਾ ਮੂਡ ਹੈਪੀ ਆ ਨਾ।
ਕੋਈ ਨਹੀਂ ਜੀ ਖਾਨ ਬਣ ਕੇ ਟੱਕਰੂੰਗਾ।
ਅੱਜ ਚਿਕਨ ਚੁਕਨ ਚੱਲ ਰਿਹਾ ਅੱਜ ਖੁਸ਼ ਦਿਲ ਆ ਕਿਸੇ ਦਿਨ ਮੂਡ ਹੋਇਆ ਤੇ ਦੱਸਾਂਗੇ ਹਨਾ। ਸੇਮ ਸੇਮ ਨਾ।
ਯਾ ਬ్రో
ਲਓ ਜੀ ਕਰੋ ਚੈੱਕ ਮਾਹੌਲ ਰਾਤ ਨੂੰ ਟ੍ਰੈਫਿਕ ਦਾ। ਟ੍ਰੈਫਿਕ ਆ ਟ੍ਰੈਫਿਕ ਆਣੇ ਰਾਤ ਨੂੰ। ਇੱਧਰ ਸਾਡੇ ਕੋਲੇ ਐਕਟਿਵਾ ਹੀ ਜਹਾਜ਼ ਆ ਜਹਾਜ਼।
ਰਾਤੀ ਨਹੀਂ ਪਹੁੰਚੀ
ਕਿੰਨੀ ਸਪੀਡ ਤੇ ਭਾਈ ਦੀ ਦੇਖੀਏ?
ਉਰੇ ਬਣ ਜੂਗੀ ਉਰੇ ਬਣ
ਕਿੰਨੀ ਸਪੀਡ ਤੇ ਭਾਈ ਦੀ ਦੇਖੀਏ? ਉਹ ਚੱਲ ਸਿਵਲ ਹਸਪੀਟਲ ਰੋਡ ਤੇ ਯਾਰ।
ਸਿਵਲ ਹਸਪੀਟਲ ਵਾ
ਹਾਂ ਇਹਦੇ ਕੋਲ ਤੰਦੂਰ ਵਾਲੀ ਹੋਣੀ ਆ।
ਯਾਰ ਹੈਗੀ ਉਹਦੇ ਕੋਲ
ਤੰਦੂਰ ਵਾਲੀ ਹੋਣੀ ਯਾਰ ਇਹਦੇ ਕੋਲ ਸਿੰਪਲ ਲੈਨੇ ਆ। ਉੱਥੇ ਮੈਂ ਖਾ ਕੇ ਆਇਆ ਦੋ ਤਿੰਨ ਵਾਰੀ ਉਹ ਬੜੀ ਘੈਂਟ ਬਣਾਉਂਦੇ। ਤਵੇ ਵਾਲੀ ਲੈਣੀ ਨਾ ਆਪਾਂ?
ਹੂੰ ਤਵੇ ਵਾਲੀ ਖਾ ਹੋ ਜੂਗੀ ਉਹ ਦੂਈਆਂ ਬਾਬੇ ਬਹੁਤ ਬੜੀਆਂ ਬੜੀਆਂ ਹਾਂ।
ਚੱਲ ਤੂੰ ਮੈਂ ਤੈਨੂੰ ਲੈ ਕੇ ਜਾਵਾਂ। ਦੂਜੀ ਯਾਰ ਪਾਪੜ ਬਣ ਜਾਣੇ ਉਹੀ 10 ਮਿੰਟ ਦੇ ਵਿੱਚ। ਆਹ ਦੇਖੋ ਸਾਡਾ ਜਹਾਜ਼। ਕਿੰਨਾ ਭੱਜਦਾ ਇਹ?
ਇਹ ਆ ਪੰਜ ਵਾ। ਛੇ ਵਾ ਛੇ ਵਾ।
ਇਹ ਆ ਸਾਡਾ ਜਹਾਜ਼ ਬਾਬਿਓ।
ਦੇਖ ਤੇਰੇ ਬਿਨਾ ਵੀ ਅਸੀਂ ਜੀ ਰਹੇ ਹਾਂ।
ਹਾਏ ਹਾਏ ਅਸੀਂ ਇੰਨੇ ਵੀ ਕਮਜ਼ੋਰ ਨਹੀਂ ਸੀ।
ਕਮਜ਼ੋਰ ਨਹੀਂ। ਕੀਆ ਤੂਨੇ ਕੀ ਕੀਆ।
ਇਹ ਕਿਆ ਹੁਆ ਕੈਸੇ ਹੁਆ।
ਗਾ ਉੱਥੇ ਜਾਂ
ਗਾਣੇ
ਕਰਨਾ ਗਾਣਾ ਬਾਬੇ ਮੈਂ ਪਹਿਲਾਂ ਮੈਂ ਮਕਾਨ ਦਾ ਕੰਮ ਛੇੜਿਆ ਹੁਣ ਮਾੜਾ ਜਿਹਾ ਰੁਕ ਜਾ।
ਬੈ ਕੇ ਗਾਣਾ ਗਵਾਉਂਗਾ
ਗਾਣੇ ਆਉਣਗੇ।
ਤੇਰਾ ਗਾਣਾ ਕਢਵਾਉਣਾ ਆਪਾਂ ਮਜ਼ਾਕ ਨਹੀਂ
ਅਗਲੇ ਮਹੀਨੇ ਆ।
ਕੋਈ ਨਹੀਂ ਸਾਡੇ Sandhu Side ਤੇ ਆਉਣਗੇ।
ਟੈਨਸ਼ਨ ਨਹੀਂ ਤੈਨੂੰ ਦੱਸਤਾ।
ਮਕਾਨ ਮਕਾਨ ਪਾ ਲਵਾਂ ਮਾੜਾ ਜਿਹਾ
ਨਹੀਂ ਮੈਡਮ ਕੋਈ ਨਹੀਂ ਸਾਡੇ ਸ- Sandhu Side ਤੇ ਆਉਣਗੇ।
ਹਾਂ Sandhu Side ਤੇ ਗਾਣੇ ਹੀ ਗਾਣੇ ਆਣੇ ਆ ਹੁਣ ਗਾਣੇ ਹੀ ਗਾਣੇ ਗਾਣੇ ਹੀ ਗਾਣੇ ਰੋਜ਼ ਇੱਕ ਗਾਣਾ ਤੇਰਾ ਨਾ ਪਾਇਆ ਨਾ ਭੈਣ ਚੋ ਫੇਰ
Sandhu Side ਤੇ ਆਉਣਗੇ। ਸਾਡੇ Sandhu Side ਤੇ ਆਉਣਗੇ। ਰੋਜ਼
ਯਾਰ ਗਿਟਾਰ ਮੈਂ ਯਾਰ ਤਾਰਾਂ ਪਵਾਓ ਕੱਲ ਨੂੰ
ਰੋਜ਼
ਡੇਲੀ ਮਹਿਫਲਾਂ ਲੱਗ ਇੱਧਰ ਆ ਜਾਓ ਇੱਧਰ ਇੱਧਰ ਇੱਧਰ
ਚੱਲੀਏ ਯਾਰ
ਗਿਟਾਰ ਤੈਨੂੰ ਅੱਜ ਗਿਆ ਤਾਂ ਆਇਓ ਇੱਧਰ ਆਇਓ ਇੱਧਰ ਇੱਧਰ
ਜਾਣ ਇੱਧਰ ਇੱਧਰ ਆ ਜਾਓ। ਡੇਲੀ ਮਹਿਫਲਾਂ ਲੱਗਣਗੀਆਂ।
ਕੀ ਹਾਲ ਚਾਲ ਜੇ ਦੋਸਤੋ?
ਦੂਜੂ ਦੂਜੂ ਓਏ ਫੋਨ ਦੂਜੂ ਕਰ ਓਏ। ਭਰਾਵਾ ਫੋਨ ਘੁਮਾਲਾ ਇਹਨੂੰ ਐ
ਹਾਂਜੀ ਕੀ ਹਾਲ ਚਾਲ ਜੇ
ਹਾਂ ਐ
ਐਦਾਂ। ਦਿਸ ਰਿਹਾ ਕੁਛ ਦਿਸ ਰਿਹਾ ਕੁਛ?
ਇਹ ਦਿਖ ਤਾਂ ਫੇਰ ਨਹੀਂ ਰਹੇ।
ਹਾਂ ਦੁਕਾਨ ਦੁਕਾਨ 'ਚ ਦਿਸਾਂਗੇ ਦੁਕਾਨ 'ਚ ਦਿਸਾਂਗੇ।
ਕੀ ਹਾਲ ਚਾਲ ਜੇ? ਦੋਸਤੋ।
ਹਾਂ ਉਹ ਬੱਲਾ ਲੱਗਿਆ ਬਾਹਰ
ਦੋਸਤੋ ਕੋਕ ਪੀਓਗੇ ਦੋਸਤੋ ਐਦਾਂ।
ਔਰ ਦੋਸਤੋ ਥੋੜੀ ਜੀ ਆਵਾਜ਼ ਠੀਕ ਕਰ ਰਹੇ ਆ ਕੋਕ ਪੀ ਕੇ ਤੇ ਦੋਸਤੋ ਤੁਸੀਂ ਫਿਰ
Chicken- ਦੇ Chicken ਦੇ ਨਾਲ ਕੋਕ ਪੀਓਗੇ ਦੋਸਤੋ
ਦੋਸਤੋ
ਨਾ ਤੂੰ ਉਹਨਾਂ ਕੋਕ ਪੀਣੀ ਆ
ਹਾਲ ਚਾਲ ਆ ਦੋਸਤੋ
ਇਹ ਇਹ
ਇਹ ਤਾਂ ਕੁਝ ਹੋਰ ਆਵਾਜ਼ ਠੀਕ ਕਰੂਗਾ ਕੋਈ
ਆਏ ਜੀ
ਕੋਕ ਪੀ ਕੇ ਪੀਊਗਾ ਇਹ ਆ ਜਾਓ ਆ ਜਾਓ
ਹੋਰ ਤਰੀਕੇ ਨਾਲ ਆਵਾਜ਼ ਠੀਕ ਕਰੂਗਾ।
ਜੀ ਰੈਡੀ ਸ਼ੈਡੀ ਹੋ ਗਿਆ ਕੰਮ ਹੋ ਗਿਆ ਵਿੱਕੀ ਰੈਡੀ
ਉਹੀ ਕਹਿਣਾ ਸੀਗਾ ਉਹ ਉਹ ਮਾਸੀ ਦਾ ਫੋਨ ਆਇਆ ਸੀ ਆਓ ਮਾਸੀ ਦਾ
ਰੈਡੀ।
ਖਾਣ ਨੂੰ
ਫੋਨ
ਢਿੱਡ ਖਾਲੀ ਆ ਦੇਖੋ ਹੁਣ ਆਹ ਦੇਖ ਲਓ। ਬਾਹਰੋਂ ਐ ਐ ਦਿਖਣਾ ਬਾਹਰੋਂ ਤੁਹਾਨੂੰ ਐ।
ਇੱਧਰ ਗੱਲਬਾਤ ਚੱਲ ਰਹੀ ਹੈ ਆਹ ਬਟਨ ਇਦਾਂ ਦਿਸਣਗੇ।
ਆ ਮਿੱਕੀ ਇਹਨੂੰ ਥੋੜਾ ਪਾਣੀ ਇਹ ਮਾਰ ਲਾ
ਦੇਖੀਏ ਕਰੋ ਚੈੱਕ।
ਆਹ ਪਾਣੀ ਦੇ
ਇਹਦੇ ਵਿੱਚ ਹੀ ਪਾਇਆ ਹੈ।
ਇਹੋ ਹੀ ਚੱਕ ਲਿਆ ਜੀ ਇਦਾਂ ਹੀ।
ਇਹ ਤਾਂ ਚੱਕ ਲਿਆਣਾ ਆਪਾਂ ਫਿਰ ਇਹਦੇ ਵਿੱਚੋਂ ਚੱਕ ਕੇ ਖਾਵਾਂਗੇ ਹੁਣ।
ਹਾਂ ਇਦਾਂ ਹੀ ਲਿਆ। ਲਓ ਜੀ ਬਣ ਗਿਆ ਸਾਰਾ ਕੁਝ ਹੁਣ ਚੱਲ ਰਿਹਾ ਮਿੰਟੋ ਮਿੰਟ। ਇੱਧਰ ਦੇਖੋ ਆਏ ਹਾਏ। ਠੀਕ ਹੈ। ਲਓ ਜੀ ਚੈੱਕ ਕਰੋ ਤੁਸੀਂ। ਚੈੱਕ ਕਰੋ ਬਾਬੇ।
ਲਓ ਜੀ ਬਾਬੇ ਚੈੱਕ ਕਰੋ।
ਹੁਣ ਖਾ ਲਈਏ ਆਪਾਂ ਖਾਣ ਤੋਂ ਬਾਅਦ ਮਿਲਦੇ ਹਾਂ। ਲਓ ਜੀ ਹੋ ਗਿਆ ਕੰਮ?
ਨਾ ਨਾ ਹਲੇ ਤਾਂ
ਉਹ ਵਿੱਕੀ
ਹੈ ਚੱਲ ਰਿਹਾ।
ਇਹਦਾ ਬਟਨ ਬਣ ਗਏ ਜੀ
ਮੈਂ ਤੈਨੂੰ ਆਇਆ ਉੱਠ
ਬਟਨ ਬਟਨ ਤਾਂ ਹੋ ਗਏ।
ਬਟਨ ਟੁੱਟਣਗੇ ਅੱਜ ਤਾਂ
ਆਇਆ ਆਇਆ ਚਾਹੇ ਸ਼ਰਟ ਤਾਰ ਦੇ ਤਾਂ ਮੇਰਾ
ਬਟਨ ਤਾਂ ਹੋ ਗਏ।
ਇਹ ਤਾਂ ਬੰਦੇ ਹਿੱਲਣ ਤੋਂ ਵੀ ਰਹਿ ਗਏ
ਸੈੱਟ ਹੀ ਆਇਆ
ਉਹ ਖੜ ਜਾ ਦੋ ਮਿੰਟ ਤੂੰ ਹਜੇ ਪਈ ਓਏ।
ਉਹ ਤੇਰੀ ਗੱਲ ਕਹਿੰਦੇ ਤੂੰ ਕੱਢ ਜਾ ਦੋ ਮਿੰਟ ਹਾਂ
ਆ ਦੇਖ ਲੈ ਆ ਹੋ ਗਿਆ ਨਾ ਮੈਂ ਬੈਠਾ ਨਾ ਅਜੇ ਤੱਕ।
ਹਾਂਜੀ ਹਾਂਜੀ ਤੂੰ ਤਾਂ ਬੈਠਾ ਹੀ ਬੈਠਾ
ਹੂੰ
ਆਇਆ ਵਿੱਕੀ।
ਤੇ ਤਾਂ ਬੈਠਾ ਹੀ।
ਮੇਰੇ ਤੇ ਉਹ ਨਾ ਬਹਿ ਨਹੀਂ ਹੁੰਦਾ ਖਾਣੇ ਨੂੰ ਤਾਂ ਮੈਂ ਲਿਆ
ਇਹ ਇਹ ਤਾਂ ਲੜਨ ਲੱਗ ਗਏ ਬੰਦੇ
ਬੋਲਣਾ ਇੱਥੇ ਇੱਥੇ ਆਇਆ ਗੁੱਸੇ ਚ
ਬੰਦੇ ਅਜੇ ਕਹਿ ਰਹੇ ਸੀ ਘੱਟ ਰਹਿ ਜਾਣਾ ਹੈ।
ਵਿੱਕੀ ਦੀ ਅਜੇ ਅੱਧੀ ਬੋਤਲ ਪਈ ਐ ਖਤਮ ਕਰੂਗਾ ਸਾਰਾ ਕੁਝ ਨਾਲ ਨਾਲ ਹੀ।
ਹੂੰ
ਹੈ ਵਿੱਕੀ?
ਇੱਕਦਮ ਨਹੀਂ ਹੋਈ ਕਰਦਾ ਹੌਲੀ ਹੌਲੀ।
ਅੱਧੀ ਪਈ ਐ ਅਜੇ।
ਇਹ ਤਾਂ ਹੁਣ ਫਿਰ ਐ ਹੋ ਜਾਣਾ ਵੀ ਟਿਊਸ਼ਨ ਚ ਪਾਈ ਘਰੇ ਲੈ ਕੇ ਜਾ ਕੇ ਹੌਲੀ ਹੌਲੀ ਅਗਲੇ ਨੇ ਵੀ ਸੌਣਾ ਹੈ। ਚੱਕੋ ਜੀ ਰੋਟੀ।
ਨਿਕਲ ਗਈ ਫਿਰ ਹੈ ਬੜੀ ਔਖੀ ਹੋ ਕੱਢੀ ਹੈ।
ਖਾ ਲੇਗਾ?
ਤੇ ਰੋਟੀ ਇਹਨੂੰ ਖਾਊਗੀ ਦੇਖਦੇ ਆ।
ਆਏ ਹਾਏ ਹਾਏ, ਹੁਣ ਹੁਣ ਨੰਗੇਗੀ ਦੇਖੀ।
ਹਾਂ ਹੁਣ
ਹੁਣ ਨੰਗੇਗੀ ਆਏ ਦੇਖੀ।
ਚੱਲ ਤੂੰ ਮੈਦਾਨ ਚ ਸਟਾਰਟ ਹੋ ਗਿਆ
ਹੁਣ ਨੰਗੂਗੀ ਮਾਣੋ। ਹੁਣ ਨੰਗੇਗੀ।
ਕਮ ਬੈਕ।
ਕਮਿੰਗ ਸੂਨ
ਯਾਦਾਂ ਆ ਰਹੀਆਂ ਨੇ ਸੁਣਾ ਦੇ ਫਿਰ ਕੁਛ।
ਹਾਏ ਯਾਦਾਂ ਆਉਂਦੀਆਂ ਨੇ।
ਉੱਚੀ ਉੱਚੀ ਲਾ ਬੜਾ ਹਾਂ ਕੋਈ ਚੱਕਰ
ਨਾ ਯਾਰ ਉੱਚੀ ਉੱਚੀ ਨਹੀਂ ਤੁਸੀਂ ਉਰੇ ਰਹਿਣਾ ਕਿ ਨਹੀਂ ਰਹਿਣਾ?
ਕੋਈ ਨਹੀਂ ਮਾਣਵ ਹੈਗਾ। ਜਿੰਦਾਬਾਦ।
ਫੇਰ ਪਾਉਂਦੀਆਂ ਨੇ ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ।
ਓਹੋ। ਸਭ ਤੋਂ ਮੋਟਾ ਪੈਗ ਇੱਧਰ ਸਭ ਤੋਂ ਮੋਟਾ ਪੈਗ ਆ ਵੀਰੇ।
ਇਦਾਂ ਸਭ ਤੋਂ ਮੋਟਾ।
ਇਹਨਾਂ ਦੇ ਦਿਖ ਨਹੀਂ ਰਹੇ ਜੀ।
ਇੱਧਰ ਦੇਖ।